ਪਾਣੀ ਪੀਣਾ ਤੇ ਪੀਓ, ਨਹੀਂ ਤੇ ਇੱਥੋਂ ਜਾਓ। ਸੋ ਹਾਂਜੀ, Chandal nooha ਦਾ ਇਹ ਵਾਲਾ ਐਪੀਸੋਡ ਤਾਂ ਅਸੀਂ ਸਾਰੇ ਦੇਖ ਚੁੱਕੇ ਹਾਂ। ਹੁਣ ਅਸੀਂ ਜਾਣਾਂਗੇ ਕਿ ਆਖਿਰ ਇਸ ਦੇ ਅਗਲੇ ਐਪੀਸੋਡ ਦੇ ਵਿੱਚ ਕੀ ਹੋਵੇਗਾ। ਇਸ ਨੂੰ ਜਾਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਅੰਤ ਤੱਕ ਬਣੇ ਰਹੋ। ਸੋ ਹਾਂਜੀ ਦਰਸ਼ਕੋ, ਜਦੋਂ ਵਿੱਕੀ ਹੋਣੀ ਤੇ ਪ੍ਰੀਤ ਸੰਦੀਪ ਉੱਥੇ ਜਾਂਦੇ ਹਨ ਤੇ ਆਖਿਰ ਉਹਨਾਂ ਨਾਲ ਕੀ ਹੁੰਦਾ ਹੈ। ਸੋ ਦੋਸਤੋ, ਅਸੀਂ ਇਹ ਤਾਂ ਜਾਣਦੇ ਹਾਂ ਕਿ ਜਦੋਂ ਭੂਆ ਜੀ ਕੋਲ ਗਏ ਸੀ ਤਾਂ ਭੂਆ ਜੀ ਨੇ ਉਹਨਾਂ ਨੂੰ ਕਈ ਖਰੀਆਂ ਖੋਟੀਆਂ ਸੁਣਾਈਆਂ, ਜਿਸ ਨੂੰ ਸੁਣਨ ਤੋਂ ਬਾਅਦ ਉੱਥੋਂ ਵਾਪਿਸ ਮੁੜ ਰਹੇ ਸੀ ਸਰਪੰਚ ਸਾਹਿਬ ਦੇ ਨਾਲ। ਪਰ ਜਦੋਂ ਹੀ ਉਹ ਮੁੜ ਰਹੇ ਹੁੰਦੇ ਹਨ, ਉਹ ਦੇਖਦੇ ਹਨ ਕਿ ਕੋਈ ਗੱਡੀ ਆ ਰਹੀ ਹੈ ਜਿਸ ਨੂੰ ਸੋਨੂ ਚਲਾ ਰਿਹਾ ਸੀ ਤੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਸੋਨੂ ਦੀ ਗੱਡੀ ਹੈ, ਪਰ ਵਿੱਚ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਭੁਲੇਖਾ ਹੈ, ਉਹ ਬੇਬੇ ਬਾਪੂ ਦੀ ਭਾਲ ਕਰ ਰਹੇ ਹਨ, ਇਸ ਕਰਕੇ ਉਹਨਾਂ ਨੂੰ ਲੱਗ ਰਿਹਾ ਹੈ। ਪਰ ਨਹੀਂ ਦੋਸਤੋ, ਉਹ ਸੱਚਮੁੱਚ ਸੋਨੂ ਦੀ ਹੀ ਗੱਡੀ ਸੀ। ਆਖਿਰ ਕਿਉਂ ਸੋਨੂ ਗੱਡੀ 'ਚ ਵਾਪਿਸ ਆ ਰਿਹਾ ਸੀ ਤੇ ਕੀ ਸੀ ਇਸ ਦੇ ਪਿੱਛੇ ਦਾ ਸੱਚ? ਸੋ ਅਸੀਂ ਇਹ ਤਾਂ ਜਾਣਦੇ ਹੀ ਸੀ ਕਿ ਪਾਲੀ ਬੇਬੇ ਬਾਪੂ ਨੂੰ ਲੈ ਕੇ ਏਅਰਪੋਰਟ ਤੇ ਚਲੀ ਜਾਂਦੀ ਹੈ, ਪਰ ਕੁਝ ਕਾਰਨਾਂ ਕਾਰਨ ਉਹਨਾਂ ਦੀ ਫਲਾਈਟ ਡਿਲੇ ਹੋ ਜਾਂਦੀ ਹੈ, ਯਾਨੀ ਕਿ ਕੁਝ ਕਾਰਨਾਂ ਕਾਰਨ ਉਹਨਾਂ ਦੀ ਫਲਾਈਟ ਲੇਟ ਹੋ ਜਾਂਦੀ ਹੈ, ਪਰ ਉਹ ਪੂਰੇ ਸਮੇਂ ਤੇ ਗਏ ਸੀ। ਆਖਿਰ ਅਜਿਹਾ ਕੀ ਹੋਇਆ ਜਿਸ ਕਾਰਨ ਉਹਨਾਂ ਦੀ ਫਲਾਈਟ ਲੇਟ ਹੋ ਗਈ ਤਾਂ ਉਹਨਾਂ ਨੂੰ ਵਾਪਿਸ ਆਉਣਾ ਪਿਆ? ਅਸਲ ਵਿੱਚ ਉਸਨੇ ਬੇਬੇ ਬਾਪੂ ਦੇ ਕੁਝ ਸਮਾਨ ਖਰੀਦਣੇ ਸਨ ਜੋ ਬੇਬੇ ਬਾਪੂ ਨੂੰ ਚਾਹੀਦੇ ਸੀ, ਜਿਸ ਨੂੰ ਲੈਣ ਲਈ ਕਿਤੇ ਰੁਕ ਗਏ ਸਨ, ਜਿੱਥੇ ਜ਼ਿਆਦਾ ਸਮੇਂ ਬਰਬਾਦ ਹੋਣ ਕਾਰਨ ਉਹਨਾਂ ਦੀ ਫਲਾਈਟ ਲੇਟ ਹੋ ਗਈ। ਹੁਣ ਉਹਨਾਂ ਦੀ ਫਲਾਈਟ ਅਗਲੇ ਦਿਨ ਸੀ ਕਿਉਂਕਿ ਉਹ ਡਿਲੇ ਹੋ ਗਈ ਸੀ। ਤੇ ਅਸੀਂ ਜਾਣਾਂਗੇ ਇਸ ਐਪੀਸੋਡ ਦੇ ਵਿੱਚ ਕਿ ਉਹ ਦੇਖ ਲੈਂਦੇ ਹਨ ਕਿ ਪਾਲੀ ਬੇਬੇ ਬਾਪੂ ਨੂੰ ਲੈ ਕੇ ਵਾਪਸ ਆ ਗਈ ਹੈ ਕਿ ਨਹੀਂ। ਸੋ ਹਾਂਜੀ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਪਾਲੀ ਬੇਬੇ ਬਾਪੂ ਨੂੰ ਲੈ ਕੇ ਵਾਪਸ ਆ ਰਹੀ ਹੈ, ਤਾਂ ਉਹ ਉੱਥੇ ਹੈਰਾਨ ਹੋ ਜਾਂਦੇ ਹਨ ਦੇਖ ਕੇ। ਪਹਿਲਾਂ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਝੂਠ ਬੋਲਿਆ ਗਿਆ ਹੈ, ਪਰ ਫਿਰ ਪਾਲੀ ਸਾਰਾ ਸੱਚ ਭੂਆ ਜੀ ਨੂੰ ਦੱਸਦੀ ਹੈ ਤੇ ਉਹ ਸੁਣਦੇ ਹਨ। ਫਿਰ ਉਹ ਮਾਫੀਆਂ ਫਿਰ ਤੋਂ ਮੰਗਣ ਲੱਗ ਪੈਂਦੇ ਹਨ, ਪਰ ਪਾਲੀ ਜਵਾਬ ਵਿੱਚ ਕਹਿੰਦੀ ਹੈ, ਮੈਂ ਜਿੰਨਾ ਖਰਚਾ ਕੀਤਾ ਸੀ ਹੁਣ ਮੈਂ ਉਹ ਕਿੱਥੇ ਦੇਵਾਂ? ਮੈਂ ਟਿਕਟਾਂ ਵਿੱਚ ਸਭ ਵਿੱਚ ਇੰਨਾ ਖਰਚਾ ਕੀਤਾ ਤੇ ਨਾਲੇ ਤੁਸੀਂ ਤਾਂ ਮੇਰੇ ਬੇਬੇ ਬਾਪੂ ਨੂੰ ਸਾਂਭਣਾ ਨਹੀਂ ਹੈ, ਤੇ ਫਿਰ ਮੈਂ ਬੇਬੇ ਬਾਪੂ ਨੂੰ ਕਿਸ ਦੇ ਸਹਾਰੇ ਇੱਥੇ ਛੱਡ ਕੇ ਜਾਵਾਂ? ਸੋਨੂ ਜੀਤਾ ਤਾਂ ਤੇ ਮੈਨੂੰ ਪਤਾ ਏ ਤੁਸੀਂ ਉਹਨਾਂ ਨੂੰ ਕਿੰਨਾ ਕੁ ਬੇਬੇ ਬਾਪੂ ਨੂੰ ਸਾਂਭਣ ਦੇਣਾ ਹੈ।
ਕੋਈ ਨਹੀਂ, ਮੈਂ ਸਾਰੇ ਪੱਤਰ ਕਾਗਜ਼ ਇੱਥੇ ਛੱਡ ਕੇ ਗਈ ਹਾਂ ਜ਼ਮੀਨ ਜਾਇਦਾਦ ਤੇ। ਤੁਸੀਂ ਬੇਸ਼ੱਕ ਘਰੇ ਜਾਓ, ਅਸੀਂ ਜਦੋਂ ਏਅਰਪੋਰਟ ਤੇ ਪਹੁੰਚਣਾ ਹੈ, ਫਲਾਈਟ ਵਿੱਚ ਬੈਠਣਾ ਹੈ, ਤਾਂ ਤੁਹਾਨੂੰ ਤੁਹਾਡੇ ਕਾਗਜ਼ ਮਿਲ ਜਾਣਗੇ, ਤੁਹਾਨੂੰ ਬੇਬੇ ਬਾਪੂ ਦੀ ਲੋੜ ਨਹੀਂ। ਹੁਣ ਅਸੀਂ ਜਾਣਾਂਗੇ। ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਅੱਜ ਦੇ ਇਸ ਐਪੀਸੋਡ ਦੇ ਵਿੱਚ ਅੰਤ ਤੱਕ ਬਣੇ ਰਹਿਣ ਦਾ। ਆਖਿਰ ਅਗਲੇ ਐਪੀਸੋਡ ਵਿੱਚ ਕੀ ਹੋਏਗਾ ਅਸੀਂ ਅਸੀਂ ਜਾਣਾਂਗੇ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।